ਹਾਂਜੀ, ਕੀ ਹਾਲ ਚਾਲ ਹੈ ਸਾਰਿਆਂ ਦੇ? ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਲੱਗ ਰਿਹਾ ਆਪਾਂ ਸਵੇਰ ਦੇ ਵੱਢਣ, ਤੇ ਹੁਣ ਵੱਜ ਗਿਆ ਸਾਢੇ ਨੌ ਦਾ ਟਾਈਮ ਹੋ ਗਿਆ, ਤੇ ਮਸ਼ੀਨ ਆਪਣੀ ਚੱਲ ਰਹੀ ਸਵੇਰ ਦੀ। ਵੱਢ ਕੇ ਹਟੇ ਆਪਾਂ ਹੁਣ, ਤੇ ਆਪਣੇ ਆਪ ਹੀ ਲੱਗ ਰਹੇ ਆ ਟਰੈਕਟਰ ਢੋਣ, ਟਰਾਲੀਆਂ ਵਿੱਚ ਲਾਣ। ਮਾਲਕ ਵਿਚਾਰਾ ਬੱਲਾ ਵੱਢਦਾ ਫਿਰ ਰਿਹਾ। ਤੇ ਹੁਣ ਚੱਲਣਾ ਆਪਣੇ ਇਹ ਵੱਢਣੀ ਹੈ, ਇਸ ਤੋਂ ਬਾਅਦ ਪਰਲੀ ਵੱਢਣੀ ਹੈ ਤੋਂ ਫਿਰ ਉਹ ਪਰਾਂ ਲੰਬਰ ਪਲਾਟ ਉਹ ਵੱਢਣਾ ਇੱਕ। ਜਾਣਾ ਆਪਾਂ ਸਵਾਈ ਸਿੰਘ ਦੀ, ਸਵਾਈ ਸਿੰਘ ਵੀ ਥੋੜ੍ਹਾ ਮੋਟਾ ਮੀਂਹ ਪੈ ਗਿਆ ਤਾਂ ਕਰਕੇ ਰੁਕ ਗਏ। ਉਰੇ ਵੀ ਰਾਤ ਮੀਂਹ ਬਹੁਤ ਜ਼ਿਆਦਾ ਪੈ ਗਿਆ ਸੀ, ਤਾਂ ਕਰਕੇ ਆਪਾਂ ਵਲੌਗ ਦੀ ਐਂਡਿੰਗ ਨਹੀਂ ਕਰ ਸਕੇ, ਕਿ ਸਾਰੇ ਗਿੱਲੇ ਹੋ ਗਏ ਸੀ। ਜਤਿੰਦਰ ਦੀ ਆਪਣਾ ਛੇਟੂ ਦੀ ਤਕਰੀਬਨ ਤਕਰੀਬਨ ਸਾਢੇ ਪੰਜ ਛੇ ਕਿੱਲੇ ਵੱਢ ਗਏ ਤੇ ਅੱਧੀ ਰਹਿੰਦੀ ਉਹਦੀ। ਹੁਣ ਆਪਾਂ ਇਹ ਵੱਢ ਕੇ ਤੇ ਚੱਲਦੇ ਹਾਂ ਅਗਲੇ ਖੇਤ 'ਚ। ਤੇ ਕਿ ਹੁਣ ਵਲੌਗ ਆਪਣਾ ਡੇਲੀ ਆਇਆ ਕਰੇਗਾ, ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਨਵੇਂ ਦੇਖਣ ਲੱਗੇ ਆ। ਦਿਖਾਇਆ ਕਰਾਂਗੇ ਰੰਗ ਲਈ ਫੁੱਲ, ਕਿੰਨੇ ਕਿੰਨੇ ਚੌੜ ਕਰਦੇ ਵਲੌਗ 'ਚ, ਕਿੰਨਾ ਕੁਛ ਕਰਦਾ। ਇਹ ਸ਼ਾਮ ਟਾਈਮ ਤਾਂ ਬਹੁਤ ਇਕੱਠੇ ਹੋ ਜਾਂਦੇ ਆ। ਤੇ ਵਕਤ ਨੇ ਇੱਕ ਚੀਜ਼ ਦਿਖਾਵਾਂ, ਉਹ ਦੇਖੋ ਸੂਰ ਉੱਡ ਰਿਹਾ, ਤੇ ਉਹ ਦੇਖੋ ਹੁਣ ਆਏਗਾ ਬਾਹਰ ਨਿਕਲ ਰਿਹਾ, ਤੇ ਸੂਰ ਹੁਣ ਬਾਹਰ ਨਿਕਲਣ ਲੱਗੇ। ਇੱਕ ਇਹ ਤੈਲੂ ਵੀ ਖੁੱਡਿਆ ਵੜ ਕੇ ਬੈਠੇ ਆ। ਚਲੋ ਚੱਲ ਰਹੀ ਆਪਣੀ ਲਾਡੋ ਰਾਣੀ, ਵੱਢਦੇ ਆ, ਵੱਢ ਕੇ ਫਿਰ ਮਿਲਦੇ ਆ ਆਪਾਂ। ਲੋ ਜੀ, ਕ੍ਰਿਸ਼ਨ ਚਾਚਾ ਆਪਣੇ ਕੋਲ ਪਹੁੰਚ ਗਿਆ ਤੇ ਇਹਦੀ ਲੱਗ ਰਿਹਾ ਵੱਢਣਾ। ਕਿਵੇਂ ਲੱਗ ਰਿਹਾ ਵੀ ਤੁਹਾਡੀ ਵੱਢਣ ਲੱਗ ਰਿਹਾ ਕਣਕ ਆਪਾਂ?
ਵਧੀਆ ਲੱਗ ਰਿਹਾ ਬਾਈ, ਬਹੁਤ ਵਧੀਆ ਸਾਫ ਵੱਢ ਰਹੀ ਆ।
ਸਾਫ ਵੱਢ ਰਹੀ ਆ, ਸਫਾਈ ਇੱਕ ਨੰਬਰ ਹੋ ਰਹੀ ਆ।
ਹੂੰ, ਇੱਕ ਨੰਬਰ ਸਾਫ।
ਜੇ ਕਵਾ ਹਜ਼ਾਰ ਵਾਲੀ ਵਾਂਗੂ ਵੱਢਦੇ ਆ
ਹਾਂ।
ਤਾਂ ਬੱਲੀਆਂ ਦਾਣੇ ਛੱਡਦੇ ਆ, ਫਿਰ ਮੰਨੇਗਾ ਬਾਬਿਆਂ ਨੂੰ।
ਹੂੰ।
ਗੱਲ ਕਰਦੇ ਆ।
ਪੰਮੇ ਦੇ ਆਇਆ, ਪੰਮੇ ਦੇ ਗਿਆ ਹੈ।
ਮੈਂ।
ਲੈ ਲਾਡੋ ਰਾਣੀ ਆਪਣੇ ਉਹ ਚੱਲ ਰਿਹਾ ਉਧਰ। ਹਲੇ ਜਤਿੰਦਰ ਨੇ ਟਰਾਲੀ ਖੜਾਤੀ, ਉਹ ਵੀ ਖੜਿਆ, ਤੇ ਮੁੰਡਾ ਇੱਕ ਇਹ ਪਹੁੰਚ ਗਿਆ ਐਮਪੀ ਤੋਂ, ਕਹਿੰਦੇ ਐਂਟਰੀ ਕਰ ਗਿਆ, ਟਰਾਲੀਆਂ ਲੈ ਕੇ ਆਇਆ, ਰੀਪਰ ਲੈ ਕੇ ਆਇਆ ਕੱਲ।
ਪੈਟਰੋਲ ਹਜ਼ਾਰ ਵਾਲੀ ਕਹਿੰਦਾ ਯਾਰ ਨੰਦਾ ਮੈਂ ਨਹੀਂ ਮੈਂ ਮੈਂ ਜੁਦੇ ਹੋਣੀ ਹੱਦ ਕਰਾਂ ਮੈਂ ਦੋ ਹਜ਼ਾਰ।
ਤੇ ਵੱਢਦੇ ਹੁਣ ਤੇ ਲੱਗ ਰਿਹਾ ਵੱਢਣ। ਲਿਓ ਇੱਕ ਕ੍ਰਿਸ਼ਨ ਦੀ ਟਰਾਲੀ ਤਾਂ ਭਰਤੀ ਆਪਾਂ ਨੇ, ਰਹਿ ਗਿਆ ਹੁਣ ਆਪਣਾ ਇੱਕ ਟਰਾਲੀ ਹੋਰ ਆਉਣ ਲੱਗ ਰਹੀ ਆ, ਤੇ ਰਹਿ ਗਏ ਇਹ ਖੇਤ। ਤੇ ਹੁਣ ਉਡਵਾਏ ਖੱਤੀ ਜੀ, ਫਿਰ ਉਸ ਤੋਂ ਬਾਅਦ ਵੱਢਣੀ ਆਪਾਂ ਨੇ ਉਹ ਪਰਲੀ ਸਾਈਡ ਮੋਟਰੇ ਲੱਗ ਗਏ, ਤੇ ਫਿਰ ਵੱਢਣੀ ਆਪਾਂ ਨੇ ਇਹ ਖੱਤੀ ਚਾਚੇ ਘੂਨੇ ਹੋਰ ਦੀ, ਉਹਨਾਂ ਦੀ ਵੱਢ ਕੇ ਬੱਦਲ ਫੇਰ ਚੜ੍ਹ ਰਿਹਾ ਉੱਧਰ, ਤੇ ਫਿਰ ਇਹ ਵੱਢ ਕੇ ਫਿਰ ਉਸ ਤੋਂ ਬਾਅਦ ਵੱਢਾਂਗੇ ਜਤਿੰਦਰ ਦੀ। ਉਹ ਟਰਾਲੀ ਖੜੀ ਹੈ ਆਪਣੇ ਕਿੱਥੇ ਆਪਣਾ, ਉਹਨਾਂ ਟਰਾਲੀ ਉਹ ਮੋਟਰ ਦੇ ਪਿੱਛੇ ਖੜੀ ਹੈ, ਉਹ ਪਰਲੀ ਸਾਈਡ ਖੜਾਈ ਹੈ ਜਿੱਥੇ ਮੋਟਰਸਾਈਕਲ ਟੱਪ ਗਿਆ, ਮੋਟਰ ਤੇ ਖੜੀ ਟਰਾਲੀ ਉਹਨਾਂ ਦੀ। ਚਲੋ ਵੱਢਦੇ ਵਾਲਾ ਖੇਤ, ਵੱਢ ਕੇ ਫਿਰ ਮਿਲਦੇ ਹਾਂ ਆਪਾਂ। ਬਾਕੀ ਮਸ਼ੀਨਾਂ ਫੇਰ ਦੁਬਾਰਾ ਦੇਖੋ ਕਿੰਨੀ ਚੱਲ ਰਹੀਆਂ। ਇੱਕ ਵਿਸ਼ਾਲ ਤੇ ਇਹ ਚੱਲ ਰਹੀ ਹੈ, ਤੇ ਇੱਕ ਉਹ ਪ੍ਰੀਤ ਚੱਲ ਰਹੀ ਪੁਰਾਣਾ ਮਾਡਲ, ਉਹ ਚੱਲ ਰਿਹਾ ਸਾਹਮਣੇ। ਤੇ ਉਹ ਤੋਂ ਬਾਅਦ ਇੱਕ ਮਸ਼ੀਨ ਆ ਉਰੇ ਚੱਲ ਰਹੀ ਸੀ ਏ ਐਸ, ਤੇ ਕਦੇ ਮਸ਼ੀਨਾਂ ਬਹੁਤ ਚੱਲ ਚੱਲ ਗਈਆਂ ਹੁਣ। ਇੱਕ ਆ ਉਰੇ ਚੱਲ ਰਹੀ ਸੀ, ਉਹ ਚੱਲ ਰਹੀ ਸਾਹਮਣੇ। ਮਸ਼ੀਨਾਂ ਬਹੁਤ ਜ਼ਿਆਦਾ ਆ ਗਈਆਂ। ਤੇ ਚਲੋ ਵੱਢਦੇ ਆ ਆਪਾਂ, ਵੱਢ ਵੁੱਢ ਕੇ ਫਿਰ ਮਿਲਦੇ ਆ। ਤੇ ਮੇਰੇ ਵੀਰ ਕ੍ਰਿਸ਼ਨ ਦੋ ਟਰਾਲੀ ਭਰ ਕੇ ਦੂਸਰੀ ਟਰਾਲੀ ਜਾਣ ਲੱਗ ਰਹੀ ਮੰਡੀ 'ਚ। ਇੱਕ ਟਰਾਲੀ ਉਹ ਆ ਕੇ ਖੜ ਗਈ, ਦੂਆ ਨਵਾਂ ਟਰੈਕਟਰ ਜਿਹੜਾ ਲਿਆ ਹੁਣ ਤਿੰਨ ਟਰੈਕਟਰ ਦੇ ਕੋਲ, ਉਹ ਵੀ ਪਹੁੰਚ ਗਿਆ। ਤੇ ਲੱਗ ਰਹੀ ਮਸ਼ੀਨ ਆਪਣੇ ਇੱਧਰਲੇ ਖੇਤਾਂ 'ਚ। ਇਹ ਵੀ ਇਹਦਾ ਮੈਨੂੰ ਪਤਾ ਨਹੀਂ ਸੀ ਵੀ ਇਹ ਵੀ ਇਹਦਾ ਹੀ ਹੈ। ਹੁਣ ਇਹ ਵੱਢਣਾ, ਉਸ ਤੋਂ ਬਾਅਦ ਵੱਢ ਕੇ ਮੁੰਡਾ ਆਇਆ, ਉਹ ਠੰਡਾ ਲੈ ਕੇ ਆ ਗਿਆ, ਪਹੁੰਚ ਗਿਆ ਬੋਤਲਾਂ ਲੈ ਕੇ, ਹੁਣ ਪੀਵਾਂ ਕੋਲਡ ਡਰਿੰਕ। ਤੇ ਚਲੋ ਵੱਢਦੇ ਆਂ, ਵੱਢ ਵੁੱਢ ਕੇ ਫਿਰ ਮਿਲਦੇ ਆਂ ਆਪਾਂ ਪਰਲੇ ਖੇਤ 'ਚ। ਫਿਰ ਇਹ ਰਹਿ ਗਿਆ ਸੁੱਚੇ ਦਾ, ਉਹ ਪਰਲੀ ਸਾਈਡ ਉਹ ਵੱਢਣਾ।
ਦੇਖ ਲੈ ਬੱਦਲ ਕਰਕੇ ਬੰਦੇ ਕਿੰਨੇ ਆ ਜਾਂਦੇ ਨਾ। ਪਹਿਲਾਂ ਖੜੇ ਤੇ ਆਪਾਂ ਕਿਸੇ ਨੂੰ ਖੜੇ ਵੀ ਰਹੇ ਆਪਾਂ, ਉਹ ਤੋਂ ਪਹਿਲਾਂ ਕਿਸੇ ਵਢਾਈ ਨਹੀਂ। ਤੇ ਹੁਣ ਦੇਖੋ ਬਾਗੋ ਬਾਗ, ਰੱਬ ਦੇ ਨਾਲ ਵਧੀਆ ਕੰਮ ਚੱਲ ਗਿਆ। ਤੇ ਚਲੋ ਵੱਢਦੇ ਹਾਂ, ਵੱਢ ਕੇ ਫਿਰ ਮਿਲਦੇ ਹਾਂ ਆਪਾਂ। ਲਓ ਜੀ ਵੱਢ ਰਹੇ ਆਪਾਂ, ਰਹਿ ਗਏ ਬਸ ਇਹ ਦੋ ਤਿੰਨ ਗੇੜੇ ਇੱਧਰਲੇ। ਤੇ ਠੰਡਾ ਤੇ ਨਮਕੀਨ ਆ ਗਏ, ਲੱਗ ਰਿਹਾ ਪੀਣ। ਤੇ ਉਧਰ ਕਹਿੰਦੇ ਮੇਰੇ ਵਿੱਚ ਛੋਟੂ ਬਲੌਗਰ ਆ ਗਿਆ, ਆ ਰਿਹਾ ਉੜਿਆ ਨਾ, ਠੰਡੇ ਦਿਖਾਣ ਲੱਗ ਰਿਹਾ। ਕਿਹੜਾ ਪੀ ਰਿਹਾ ਬਾਈ?
ਅਮਰੂਦ ਵਾਲਾ।
ਅਮਰੂਦ ਵਾਲਾ। ਗੁਆਵਾ ਕਿਆ ਗੁਆਵਾ,
ਗੁਆਵਾ।
ਲੀਚੀ ਵੀ ਕਿਆ ਲੀਚੀ ਵੀ।
ਛੇਤੀ ਚਲੋ ਯਾਰ।
ਮੈਂ ਕਹਿੰਦਾ ਮੇਰੇ ਮੁੰਡਾ ਕਹਿੰਦਾ ਵੀ ਛੇ ਦੀ ਚਲੋ, ਕਹਿੰਦਾ ਮੁੰਡਾ ਕਹਿੰਦਾ ਛੇ ਦੀ ਚਲੋ।
ਦੇਣੀ ਅੱਜ ਇਹਨੇ
ਨਾ ਉਹ ਕਣਕ
ਕਣਕ ਨਹੀਂ ਵੱਡੀ ਭੈਣ ਚੋਦਾਂ ਨੇ ਮੇਰੀ ਅੱਧੀ ਛੱਡੇ ਰਾਤ।
ਉਹ ਗਾਲ ਨਾ ਕੱਢ ਓਏ, ਦਾਣੇ ਖੜਾ ਦੂੰ ਮੈਂ।
ਬੋਲਦਾ ਕੀ ਕਰਾਂ ਓਏ, ਦਾਣੇ ਖੜਾ ਦੂੰਗਾ ਦਾਣੇ, ਮੈਂ ਦਾਣੇ ਖੜਾਉਂਗਾ ਤੇਰੇ ਖੇਤ ਚ ਫਿਰ ਦੇਖਿਆ।
ਯਾਰ ਹੈਲਪਰ ਸਾਲਾ ਕੰਮ ਮਾਰਾਂਗਾ ਟੋਬੇ ਘੇਰਾ ਨੇ ਸਾਲਾ ਹੈਲਪਰ
ਮੈਂ ਠੰਡਾ ਪਾ ਦੇ ਉਹ ਪੀ ਲਿਓ ਰਾਨੇ ਵੀ।
ਭੈਣ ਕੇ ਖਾਤਮਾ ਨੂੰ ਟੈਂਕ ਭਰ ਰਿਹਾ, ਪਤਾ ਲੱਗ ਰਿਹਾ ਨਹੀਂ, ਉਹਦਾ ਮਹਿੰਦਾ ਨਹੀਂ ਹੈ ਇਹਦਾ
ਆਹੋ ਭਾਈ ਟੈਂਕ ਭਰ, ਮੈਨੂੰ ਪਤਾ ਤਾਂ ਭੈਣ ਦਸ ਟਰਾਲੀ ਨਹੀਂ ਆਂਦੀ, ਮੈਨੂੰ ਪਤਾ ਵੀ ਟਰਾਲੀ ਆਣੀ, ਮੈਂ ਤਾਂ ਭਰ ਕੇ ਰੋਕੂਗਾ ਫੁੱਲ ਭਰ ਕੇ ਲਿਆ ਲਿਆ, ਮੈਨੂੰ ਪਤਾ ਵੀ ਇਹ।
ਟੱਟੂ ਪਤਾ ਤਾਂ। ਕੀ ਹਾਲ ਆ ਸੁਖਜੀਤ?
ਛੇੜ ਦੀ ਵੜਦੀ ਸਾਰੀ ਭਾਵੇਂ ਥੋੜੀ ਰਹਿ ਗਈ ਕਿੱਲਾ ਖੰਡ ਉਹਦਾ। ਤੇ ਇਧਰ ਆ ਗਿਆ ਬਿੰਦਰ ਟਰੈਕਟਰ ਲੈ ਕੇ, ਟੈਂਕ ਭਰ ਗਿਆ ਤੀ, ਟਰਾਲੀ ਫੁੱਲ ਭਰ ਗਈ, ਮੰਡੀ ਢੋਣ ਲੱਗ ਰਿਹਾ ਮਾਰੋ ਮਾਰ। ਤੇ ਦੇਖੋ ਪਹੁੰਚ ਗਿਆ। ਹੂੰ ਹੂੰ ਦੇਖੋ ਦੇਖੋ ਇਹਦੇ ਐਨਕਾਂ ਲੱਗੀਆਂ ਮੇਰੇ ਵਾਂਗੂ। ਤੇ ਚਲੋ ਕਰਦੇ ਹਾਂ ਲੋਡ, ਉਹ ਤੋਂ ਬਾਅਦ ਟੈਂਕੀ ਫੁੱਲ ਕਰਾ ਕੇ ਤੇ ਚੱਲਦੇ ਆਪਾਂ ਸਵਾਈ ਵਾਲੇ। ਟੈਂਕੀ ਫੁੱਲ ਕਰਨਾ ਮਸ਼ੀਨ ਦੀ ਤੇ ਚੱਲਾਂਗੇ ਸਵਾਈ ਵਾਲੇ ਆਪਾਂ, ਉੱਥੇ ਜਾ ਕੇ ਵੜਦੇ ਆ। ਤੇ ਲੈ ਕੇ ਆ ਰਿਹਾ ਦੀਪੂ ਮਸ਼ੀਨ, ਚਾਚੇ ਨੇ ਤਾਰ ਰੋਟੀ ਖਾਣ ਵਾਸਤੇ ਤੇ ਰੋਟੀ ਖਾ ਰਿਹਾ। ਤੇ ਚਲੋ ਕਰਦੇ ਹਾਂ ਲੋਡ ਆਪਾਂ।
तू आ रहा मशीन लेगा छोटू कनेक्टर ही कर रहा है।
ਨਾ ਤਾਂ ਹੈਲਪਰੀ ਮੈਂ ਨਾ ਕੈਂਟਰੀ ਮੈਂ ਬਈ। ਉਹ ਬੰਦੇ ਨੂੰ ਬਲੌਗ ਪਿੱਛੇ ਨਹੀਂ ਗਾਣਾ ਪਾਉ, ਡੇਲੀ ਬਲੌਗ ਬਣਾਵਾ ਬੰਦਾ ਉਹ ਆ, ਡੇਲੀ ਗਾਣਾ ਪੈ ਰਿਹਾ ਇਸ ਨੂੰ ਬਿੰਦਰ ਦੇ ਸਿਪਾਹੀ ਬਾਦੇ, ਹਟਦਾ ਫੇਰ ਨਹੀਂ ਉਹ। ਆ ਦੇਖ ਦੇਖ ਦੇਖ, ਹਟਦਾ ਫੇਰ ਨਹੀਂ ਉਹ। ਅਮਾ ਵਾਲੇ ਬੰਦੇ ਘੱਟ ਰਹੇ ਨੀਚੇ ਸਿਰ ਰਹਾ ਉਸਕਾ ਹਮੇਸ਼ਾ। ਆ ਰਹੇ ਦੋ ਜਣੇ। ਇਹ ਵੀਡੀਓ ਨਹੀਂ ਬਣਾਉਂਦਾ ਆਪਦੀ ਖੇਤ ਕੀ, ਕਦੇ ਵੀ ਦੇਖ ਲਿਓ, ਜਦ ਤੱਕ ਭਾਈ ਰਹਾ ਨਾ ਇਹ ਵੀਡੀਓ ਨਹੀਂ ਬਣਾਉਂਦਾ ਬਿਲਕੁਲ ਵੀ। ਇਹ ਆ ਰਿਹਾ ਮਸ਼ੀਨ ਲਈ ਦੋ ਜਣੇ। ਚਲੋ ਕਰਦੇ ਹਾਂ ਲੋਡ ਆਪਾਂ, ਲੋਡ ਕਰਕੇ ਚੱਲਦੇ ਹਾਂ ਸਵਾਈ ਵਾਲੇ। ਮਜ਼ਾਕ ਦੀ ਸੌ ਗੱਲ ਹੈ। ਚਲੋ ਸਵਾਈ ਲੈ ਕੇ ਚੱਲਦੇ ਹਾਂ ਆਪਾਂ, ਟੈਂਕੀ ਫੁੱਲ ਕਰਾ ਕੇ। ਇਹ ਸੁਕਾਉਣਾ ਪੈਂਦਾ ਨੀ ਉੱਪਰ ਕਰ ਥੱਲੇ ਕਰ, ਇਹ ਕਿਹੜਾ ਧਿਆਨ ਰੱਖਦਾ ਮਾੜਾ ਮੋਟਾ। ਚਲੋ ਕਰਦੇ ਹਾਂ ਲੋਡ ਆਪਾਂ। ਤੇ ਦੇਖਦੇ ਮੈਂ ਤਾਂ ਚਲਾਉਂਦਾ ਨਹੀਂ ਬਿਲਕੁਲ ਵੀ, ਇਹੀ ਚਲਾਉਂਦੇ ਆ। ਦੇਖ
ਖਾ ਗਿਆ ਨਾ ਖਾ ਗਿਆ ਕੱਢ ਸਿੱਧੀ ਕਰ ਗਿਆ।
ਕੰਮ ਦੇਖ ਸੱਚੋ ਆਪਾਂ ਹੂਟਰ ਲਵਾਇਆ ਤੇ ਮਸ਼ੀਨ ਦੇ ਵਿੱਚ ਆਵਾਜ਼ ਦਾ ਦੇਖੋ ਆ ਰਿਹਾ ਟੀੜੀ ਆਵਾਜ਼। ਚਲੋ ਕਰਦੇ ਹਾਂ ਲੋਡ। ਉਧਰ ਪੀਕੜਾ ਵੀ ਆ ਗਿਆ।
ਕਰਕੇ ਲੋਡ ਫਿਰ ਮਿਲਦੇ ਹਾਂ ਆਪਾਂ। ਤੇ ਸਵਾਈ ਸਿੰਘ ਪਹੁੰਚਣ ਵਾਲੇ, ਬਸ ਪਹੁੰਚ ਗਿਆ ਆਪਾਂ ਸੁੜਕਾ ਫਾਰਮ। ਮਸ਼ੀਨ ਆਪਣੀ ਉਹ ਪਿੱਛੇ ਆ ਗਈ ਤੇ ਹੁਣ ਚੱਲਦੇ ਹਾਂ ਆਪਾਂ। ਇਹ ਗਿਆ ਇੱਧਰ ਆਪਣਾ ਕਾਠਗੜ੍ਹ ਨੂੰ, ਇਹ ਜਾ ਪਹਿਲਾਂ ਸੁੜਕਾ ਫਾਰਮ, ਸੁੜਕਾ ਫਾਰਮ ਤੋਂ ਸਿੱਧਾ ਜਾ ਰਿਹਾ ਸਵਾਈ ਸਿੰਘ। ਤੇ ਚਲੋ ਚੱਲਦੇ ਹਾਂ ਆਪਾਂ। ਤੇ ਲੱਗ ਰਿਹਾ ਸਵਾਈ ਵੱਢਣ, ਹਨੇਰਾ ਹੋ ਗਿਆ ਫੁੱਲ ਤੇ ਟਾਈਮ ਲੱਗਿਆ ਨਹੀਂ ਵੀਡੀਓ ਬਣਾਉਣ ਦਾ ਆਪਾਂ ਨੂੰ। ਚਾਚੇ ਦੇ ਵੱਢਣ ਲੱਗ ਰਹੇ ਆ। ਆਪਣਾ ਸੱਤੂ ਰਿਸ਼ਤੇਦਾਰ ਆਪਣਾ ਬਾਹਰ ਗਿਆ, ਸੱਤੂ ਤੇ ਸੋਨੀ ਦੋਨੇ ਗਏ ਆ ਬਾਹਰ, ਉਹਨਾਂ ਦੀ ਵੱਢ ਰਹੇ ਆ ਆਪਾਂ। ਤੇ ਉਹ ਤੋਂ ਬਾਅਦ ਆਪਣੇ ਗੁਰਦੇਵ ਚਾਚੇ ਦੀ, ਫਿਰ ਆਪਣੇ ਸਾਰੇ ਰਾਤ ਦਿਹਾੜੀ ਲੱਗ ਜੇ, ਰਾਤ ਪੂਰੀ ਲੱਗ ਜੇ ਆਪਣੇ ਉਰੇ। ਤੇ ਉਹ ਲੱਗ ਰਿਹਾ ਹੁਣ ਦਾਣੇ ਕਢਾਉਣ ਲੱਗ ਰਿਹਾ ਮੁੰਡਾ,
अपनी क्लास में ही होया, अपनी क्लास में ही होया।
ਟੈਂਕ ਭਰ ਗਿਆ। ਤੇ ਚਲੋ ਵੱਢਦੇ ਆ ਆਪਾਂ, ਦੇਖਦੇ ਆ ਕਿੰਨਾ ਟਾਈਮ ਲੱਗਿਆ। ਵੀਡੀਓ ਆਪਣੇ ਬਣਾਈ ਨਹੀਂ, ਹਨੇਰਾ ਬਹੁਤ ਜ਼ਿਆਦਾ ਹੋ ਗਿਆ। ਪਹਿਲਾਂ ਆਪਾਂ ਟਾਈਮ ਨਹੀਂ ਲੱਗਿਆ ਵੀਡੀਓ ਬਣਾਉਣ ਦਾ, ਕੁਛ ਰਿਸ਼ਤੇਦਾਰ ਦੀ ਲੱਗੇ ਤੁਹਾਨੂੰ ਪਤਾ ਵੀਡੀਓ ਬਣਾਉਣ ਦਾ ਫਿਰ ਰਿਸ਼ਤੇਦਾਰ ਅੱਗੇ ਬਹੁਤ ਔਖਾ ਹੁੰਦਾ। ਬਾਕੀ ਮਸ਼ੀਨ ਤੁਸੀਂ ਦੇਖ ਸਕਦੇ ਹੋ, ਦੋ ਮਸ਼ੀਨਾਂ ਉਹ ਚੱਲ ਰਹੀਆਂ, ਇੱਕ ਆਹ ਚੱਲ ਰਹੀ ਮਸ਼ੀਨ ਚੱਲ ਰਹੀ ਆਪਣੀ ਉਹ ਸਾਹਮਣੇ ਸੋਏ ਸਿੰਘ ਪਿੰਡ ਦੇ ਵਿੱਚ। ਹੁਣ ਤਾਂ ਪਹਿਲਾਂ ਬਾਹਰ ਡੇਰਿਆਂ ਸੀ ਤੇ ਹੁਣ ਚੱਲੇ ਆਪਾਂ ਪੰਜਾਬ ਲੈਣ ਵਾਸਤੇ। ਤੇ ਪੰਜਾਬ ਲੈ ਕੇ ਆਉਣਾ ਬੰਦੇ ਫਲਾਣੇ ਕੋਲ, ਤੇ ਉਹਦੇ ਕਰਕੇ ਪਲਾਉਣ ਵਾਲਾ ਪੰਜਾਬ ਦੀ ਗੱਲ ਕਰ ਰਿਹਾ ਮੈਂ, ਦਾਰੂ ਦੀ, ਉਹ ਲੈਣ ਚੱਲੇ ਆ। ਪੰਜਾਬ ਹੋਰ ਪੰਜਾਬ ਹੀ ਪੀਂਦਾ, ਹੋਰ ਕੁਛ ਨਹੀਂ ਪੀਂਦਾ। ਤੇ ਚੱਲਦੇ ਆਪਾਂ ਦੇਖ ਕੇ ਤੇ ਆਪਾਂ ਜਾਣਾ ਪੈਣਾ ਲੈਣੀ ਤੇ ਆਪਣੀ ਵੀਰ ਆਪਾਂ ਦੇਖਦੇ ਵੀਰ ਆਪਾਂ ਜਾ ਕੇ ਲੈ ਕੇ ਆਵਾਂਗੇ। ਵੱਜ ਕੇ ਦਸ ਦਾ ਟਾਈਮ ਹੋ ਗਿਆ, ਦਸ ਵੱਜ ਗਏ ਸਹੀ। ਹੁਣ ਚੱਲਦੇ ਹਾਂ, ਜਾ ਕੇ ਦੇਖਦੇ ਹਾਂ ਮਿਲੇਗੀ ਕਿ ਨਹੀਂ ਮਿਲਦੀ। ਬਾਕੀ ਮੈਂ ਵਾਲਟ ਵੀ ਘਰੇ ਭੁੱਲਿਆ ਸੀ, ਕੁਦਰਤੀ ਖਾਤੇ ਪੈਸੇ ਪਏ ਸੀ। ਕੱਲ੍ਹ ਮੈਂ ਦਸ ਪੰਦਰਾਂ ਰੁਪਏ ਚਾਚੇ ਨੂੰ ਪਾ ਤੇ, ਤੇ ਉਹ ਤੋਂ ਪਹਿਲਾਂ ਇੱਕ ਬੰਦੇ ਨੂੰ ਪਾਣੇ ਤੇ ਉਹ ਜਿਹੜਾ ਆਪਣੇ ਪਹਿਲਾਂ ਰਹਿ ਗਏ ਆ, ਤੇ ਮੈਂ ਉਹਨੂੰ ਕਹਿ ਤੇ ਮੈਂ ਇਹ ਦਸ ਗਿਆਰਾਂ ਤਰੀਕ ਨੂੰ ਪੈਸੇ ਪਾਵਾਂਗਾ, ਤੇ ਉਹਨੂੰ ਪਾਏ ਤੇ ਪੈਸੇ ਮੈਂ ਇੱਕ ਦਿਨ ਲੇਟ ਹੋ ਗਿਆ ਤੇ ਬਾਰਾਂ ਤਰੀਕ ਹੋ ਗਈ, ਤੇਰਾਂ ਤਰੀਕ ਹੋ ਗਈ ਜੀ, ਬਾਰਾਂ ਤਰੀਕ, ਤੇ ਉਹਨੂੰ ਕੱਲ੍ਹ ਪਾਇਆ ਪਿਆ ਬਾਰਾਂ ਤਰੀਕ ਨੂੰ। ਤੇ ਹੁਣ ਚੱਲਦੇ ਹਾਂ, ਦੇਖਦੇ ਹਾਂ ਖਾਤੇ 'ਚ ਤਾਂ ਹੈਗਾ ਪਿਆ ਹੁਣ ਥੋੜ੍ਹੇ ਮੋਟੇ, ਉਹਦਾ ਕੰਮ ਚੱਲ ਜਾਏਗਾ। ਖਾਤੇ ਪੈਸੇ ਰੱਖਣੇ ਜ਼ਰੂਰੀ ਆ। ਚੱਲਦੇ ਹਾਂ, ਜਾ ਕੇ ਦੇਖਦੇ ਹਾਂ ਕੀ ਬਣੇਗਾ। ਲੋ ਹੁਣ ਪਹੁੰਚੇ ਆਪਾਂ ਘਰੇ, ਮੋਟਰਸਾਈਕਲ ਖੜਾ ਤਿਆ, ਮਸ਼ੀਨ ਉੱਥੇ ਖੜਾ ਕੇ ਆਏ ਆਪਾਂ। ਤੇ ਹੁਣ ਕਰਦੇ ਆਪਾਂ ਬਲੌਗ ਦੀ ਐਂਡਿੰਗ ਪੂਰੀ। ਮਿਲਦੇ ਸਵੇਰੇ ਕੱਲ੍ਹ ਇੱਕ ਹੋਰ ਨਵੇਂ ਦਿਨ ਦੀ ਇੱਕ ਹੋਰ ਨਵੀਂ ਸ਼ੁਰੂਆਤ ਤੇ। ਸਾਰਿਆਂ ਗੁੱਡ ਨਾਈਟ, ਪਿਆਰ ਭਰੀ ਸਤਿ ਸ਼੍ਰੀ ਅਕਾਲ।